ਬਾਈ bhana sidhu ਦਾ ਦੇਖੋ ਪੰਜਾਬ ਵਾਲਿਆਂ ਨੇ ਕਿੰਨਾ ਪਿਆਰ ਆ। ਜਦੋਂ ਇਹ ਕੈਨੇਡਾ ਗਿਆ ਸੀਗਾ, ਹੁਣ ਫਲਾਈਟ ਉਤਰੀ ਆ ਪੰਜਾਬ 'ਚ, ਤਾਂ ਜਦੋਂ ਉਤਰਿਆ ਉਹ ਤੋਂ ਸਿੱਧਾ ਹੜ੍ਹ ਪੀੜਤਾਂ ਦੀ ਮਦਦ ਕਰਨ ਗਿਆ ਵਾ। ਬਈ ਜਦੋਂ ਇਹਨੇ ਪੰਜਾਬ ਆ ਕੇ ਦੇਖਿਆ ਤਾਂ ਲੋਕ ਇੰਨੇ ਹੜ੍ਹ ਪੀੜਤਾਂ ਨਾਲ ਮਜਬੂਰ ਹੋ ਗਏ ਤੇ ਇਹਨੇ ਵੀ ਆਪਣੀ ਸੇਵਾ ਕਰਨੀ ਸਟਾਰਟ ਕਰਤੀ ਲੋਕਾਂ ਦੇ ਪ੍ਰਤੀ। ਤਾਂ ਫਿਰ ਲੋਕਾਂ ਵਿੱਚ ਆ ਕੇ ਇਹਨੇ ਫਿਰ ਲੋਕਾਂ ਦੀ ਮਦਦ ਕਰਨੀ ਸਟਾਰਟ ਕਰਤੀ। ਜਦੋਂ ਲੋਕ ਪੂਰੇ ਇਮੋਸ਼ਨਲ ਤੇ ਚੂਰ-ਚੂਰ ਹੋਏ ਪਏ ਸੀਗੇ ਤਾਂ bhana sidhu ਨੇ ਆ ਕੇ ਉਹਨਾਂ ਨੂੰ ਹਿੰਮਤ ਦਿੱਤੀ। ਐਦਾਂ ਹੀ ਹੋਰ ਵੀ ਗਾਇਕ ਸਾਰੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਮਲਕੀਰਤ ਔਲਖ ਵੀ ਮਦਦ ਕਰ, ਆਰਨੇ ਤੇ ਵੀ ਮਦਦ ਕਰ ਰਿਹਾ, ਹੋਰ ਵੀ ਸਿੰਗਰ ਆ, ਹੋਰ ਵੀ ਗਾਇਕ ਆ, ਪੂਰੇ ਮਦਦ ਕਰ ਰਹੇ ਆ। ਬਈ ਇਹਨੂੰ ਹੀ ਤਾਂ ਪਿਆਰ ਕਿਹਾ ਜਾਂਦਾ, ਜਿਵੇਂ bhana sidhu ਹੋ ਗਿਆ, ਮਲਕੀਰਤ ਔਲਖ ਹੋ ਗਿਆ, ਆਰਨੇ ਤੋਂ ਹੋ ਗਿਆ। ਦੇਖੋ ਬਾਈ, ਜਿਹੜੇ ਹੜ੍ਹ ਪੀੜਤਾਂ 'ਚ ਲੋਕ ਫਸੇ ਹੋਏ ਉਹਨਾਂ ਦੀ ਮਦਦ ਕਰ ਰਹੇ ਨੇ, ਕਿਵੇਂ ਪੈਸੇ ਲਾ ਰਹੇ ਨੇ, ਆਪਣੇ ਪੰਜਾਬ ਨੂੰ ਬਚਾ ਰਹੇ ਨੇ। ਬਾਕੀ ਤੁਹਾਨੂੰ ਪਤਾ ਹੀ ਆ, ਜਿਹੜੇ ਹੜ੍ਹ ਪੀੜਤਾਂ 'ਚ ਲੋਕ ਮਜਬੂਰ ਹੋਏ ਨੇ, ਘਰਾਂ ਕੋਠੀਆਂ ਵੀ ਉਹਨਾਂ ਦੇ ਤਬਾਹ ਹੋ ਚੁੱਕੇ ਨੇ, ਕਿਵੇਂ ਫਿਰ ਇਹਨਾਂ ਨੇ ਮੂਹਰੇ ਆ ਕੇ ਆਪਣੀ ਹਿੱਕ ਦੇ ਬਜੂਲ ਤੇ ਲੋਕਾਂ ਦੀ ਮਦਦ ਕਰਨੀ ਸਟਾਰਟ ਕੀਤੀ, ਆਪਣੇ ਪੰਜਾਬ ਵਾਸੀਆਂ ਨੂੰ ਬਚਾਉਣਾ ਸਟਾਰਟ ਕੀਤਾ ਵਾ। ਬਾਈ ਲੋਕੀ ਨਾ ਵੱਖ-ਵੱਖ ਸੇਵਾ ਕਰ ਰਹੇ ਨੇ, ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਸੇਵਾ ਕਰੋ ਤਾਂ ਇਹ ਵੀਡੀਓ ਨੂੰ ਅੱਗੇ ਤੱਕ ਲੈ ਕੇ ਜਾਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। Thank.
ਬਈ ਲੋਕਾਂ ਨੇ ਇੰਨੀ ਸੇਵਾ ਕਰਨੀ ਆ ਤਾਂ ਉਹਨਾਂ ਨੂੰ ਲਾਈਕ ਕਰਨਾ ਤਾਂ ਬਣਦਾ ਹੀ ਆ। ਵੀਡੀਓ ਨੂੰ ਦੱਬ ਕੇ।